ਸਰ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰ, ਕੀ ਮਾਮਲਾ ਹੈ ਜੀ, ਜਿਹੜੇ ਮਰਡਰ ਹੋਇਆ ਜੀ, ਕਿਸ ਤਰ੍ਹਾਂ ਦਾ?
ਇੱਕ 33 ਸਾਲ ਦੇ ਨੌਜਵਾਨ ਦਾ ਮਰਡਰ ਹੋਇਆ ਜੀ ਪਰਸੋਂ, ਤੇ ਉਸ ਸੰਬੰਧੀ ਕੁਝ ਜਿਹੜੇ ਦੋਸ਼ੀ ਨੇ ਅਸੀਂ ਰਾਉਂਡ ਅਪ ਕੀਤੇ ਨੇ, ਅਰੈਸਟ ਕੀਤੇ ਨੇ, ਤੇ ਹੁਣ ਬੋਡੀ ਦਾ ਪੋਸਟਮਾਰਟਮ ਵਗੈਰਾ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਸੰਗਰੂਰ ਆ।
ਕੀ ਨਾਮ ਸੀ ਸਰ? ਕਿੱਥੇ ਮਰਡਰ ਹੋਇਆ, ਕੀ ਗੱਲ?
ਇਹਦਾ ਨਾਮ, ਜਿਹੜਾ ਮ੍ਰਿਤਕ ਹੈ, ਮ੍ਰਿਤਕ ਦਾ ਨਾਮ ਸੁਦੀਪ ਤੇ ਸੁਦੀਪ ਸਨ ਆਫ ਵਰਿੰਦਰ ਕੁਮਾਰ ਸੀ। ਤੇ ਇਹ ਮਰਡਰ ਇੱਕ ਆਪਣਾ ਧੂਰੀ ਵਿਖੇ ਇੱਕ ਮੰਦਿਰ ਦੇ ਵਿੱਚ ਹੋਇਆ, ਲੋਕਲ ਮੰਦਿਰ ਉੱਧਰ ਹੋਇਆ। ਤੇ ਬਾਕੀ ਜਿਹੜੀ ਪੜਤਾਲ ਹੈ ਉਹ ਅਸੀਂ ਕਰ ਰਹੇ ਹਾਂ।
ਸਰ, ਕਿਸ ਤਰ੍ਹਾਂ ਮਾਮਲਾ ਵੀ ਕੀ, ਕਿਸ ਤਰ੍ਹਾਂ ਕੀ ਕਤਲ ਕੀਤਾ ਲੱਗਦਾ ਜੀ?
ਦੇਖੋ, ਇਹ ਹਲੇ ਪੜਤਾਲ ਦਾ ਵਿਸ਼ਾ ਹੈ। ਸਾਰੀ ਚੀਜ਼ਾਂ ਤੁਹਾਨੂੰ ਜਦੋਂ ਅਸੀਂ ਇੱਕ ਵਾਰ ਮੁਕੰਮਲ ਤੌਰ ਤੇ ਕੁਝ ਕਿਸੇ ਪੁਆਇੰਟ ਤੇ ਆਵਾਂਗੇ, ਤੁਹਾਨੂੰ ਅਸੀਂ ਜਾਣੂ ਕਰਾ ਦਾਂਗੇ।
ਕੁਝ ਘਰਦਿਆਂ ਨੇ ਦੱਸਿਆ ਵੀ ਕਿਸੇ ਤੇ ਕੋਈ ਡਾਊਟ ਹੋਵੇ, ਕਿਸੇ ਦੇ ਖਿਲਾਫ ਕੋਈ ਕੁਛ ਕਰਾਇਆ ਹੋਵੇ?
ਇਹ ਹਾਂਜੀ ਹਾਂ, ਜਿੱਥੇ ਡਾਊਟ ਹੈ ਜਾਂ ਕੋਈ ਹੋਰ ਵੀ ਬੰਦੇ ਆ, ਦੇਖੋ ਜਿਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਜਾਊਗਾ, ਕੀਤਾ ਗਿਆ ਹੈ, ਉਹ ਬੰਦਿਆਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਹੋਰ ਵੀ ਹੋਊਗਾ ਉਹਨਾਂ ਨੂੰ ਅਸੀਂ ਰਾਉਂਡ ਅਪ ਵੀ ਕਰਾਂਗੇ, ਬਣਦੀ ਉਹਨਾਂ ਤੇ ਕਾਰਵਾਈ ਵੀ ਕਰਾਂਗੇ। ਠੀਕ ਹੈ ਜੀ, ਜਿਹੜੇ ਘਰਦਿਆਂ ਨੂੰ ਕੋਈ ਸ਼ੱਕ ਲੱਗੂਗਾ, ਉਹ ਸਾਰੇ ਪਹਿਲੂ ਜਿਹੜੇ ਨੇ ਉਹ ਅਸੀਂ ਆਪਣੀ ਇਨਵੈਸਟੀਗੇਸ਼ਨ 'ਚ ਲਿਆ ਕੇ ਅਮਲ ਵਿੱਚ ਲਿਆਵਾਂਗੇ।
ਕਿੰਨੀ ਕੁ ਉਮਰ ਸੀ ਮ੍ਰਿਤਕ ਦੀ?
33 ਸਾਲ ਦੀ ਉਮਰ ਸੀ ਬੱਚੇ ਦੀ।
ਧਿਆਨ ਨਾਲ। ਕੀ ਨਾਮ ਹੈ ਜੀ?
ਬਰਜੇਸ਼ਵਰ ਕੁਮਾਰ ਗੋਇਲ।
ਗੋਇਲ ਸਾਹਿਬ, ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਕਿੰਨੀ ਕੁ ਉਮਰ ਸੀ, ਕਿਸ ਤਰ੍ਹਾਂ ਦੇ ਕੰਮਕਾਰ ਸੀ ਜਾਂ ਕਿਸ ਤਰ੍ਹਾਂ ਦੇ ਹੋਇਆ ਸਾਰਾ ਕੁਝ?
ਇਹ ਲਗਭਗ ਉਮਰ ਜਿਹੜੀ ਹੈ ਉਹ 30 ਕੁ ਸਾਲ ਦੇ ਆਸ-ਪਾਸ ਉਮਰ ਸੀਗੀ ਇਹਦੀ। ਪਰਸੋਂ ਇਹ ਲਗਭਗ ਦੁਪਹਿਰੇ ਪਰਿਵਾਰ ਜੋ ਦੱਸਦਾ ਵੀ ਘਰੋਂ ਗਿਆ ਹੈਗਾ, ਉਸ ਤੋਂ ਬਾਅਦ ਮਿਲਿਆ ਨਹੀਂ ਹੈਗਾ। ਉਸ ਤੋਂ ਬਾਅਦ ਕੀ ਘਟਨਾ ਵਾਪਰੀ, ਕੀ ਨਹੀਂ ਵਾਪਰੀ, ਇਹ ਤਾਂ ਕੱਲ ਪਤਾ ਲੱਗਿਆ ਇਹਨਾਂ ਤੋਂ ਜੋ ਤਫਤੀਸ਼ ਹੋਈ ਪੁਲਿਸ ਮੁਤਾਬਕ। ਪੁਲਿਸ ਨੇ ਡੈੱਡ ਬੋਡੀ ਜਿਹੜੀ ਹੈ ਉੱਥੋਂ ਬਗਲਾਮੁਖੀ ਮੰਦਰ ਚੋਂ ਹਵਨ ਕੁੰਡ ਦੇ ਵਿੱਚੋਂ ਕੱਢੀ ਹੈ।
ਤੁਸੀਂ ਨੌਜਵਾਨ ਨੂੰ ਮਿਲਦੇ ਰਹੇ ਹੋਵੋਗੇ, ਕਿਸ ਤਰ੍ਹਾਂ ਦਾ ਸੁਭਾਅ ਸੀ ਮਿਲਣ
ਬਹੁਤ ਵਧੀਆ ਸੁਭਾਅ ਸੀਗਾ, ਬਹੁਤ ਹੀ ਪਿਆਰਾ ਬੱਚਾ ਸੀ, ਬਹੁਤ ਨੇਕ, ਬਹੁਤ ਸ਼ਰੀਫ, ਕਿਸੇ ਕਿਸਮ ਦਾ ਕੋਈ ਦਾਗ ਨਹੀਂ, ਬਹੁਤ ਵਧੀਆ ਮੁੰਡਾ ਸੀ।
ਕੀ ਕੰਮ ਕੀ ਕਰਦਾ ਸੀ ਨੌਜਵਾਨ?
ਪਿਛਲੇ ਲਗਭਗ 15 ਸਾਲ ਤੋਂ ਮੰਦਰ 'ਚ ਹੀ, ਬਗਲਾਮੁਖੀ ਦੇ ਮੰਦਰ 'ਚ ਹੀ ਰਹਿੰਦਾ ਸੀਗਾ। ਹਾਂ।
ਤੇ ਕਿਸੇ ਨਾਲ ਕੋਈ ਪਹਿਲਾਂ ਕੋਈ ਲੜਾਈ ਝਗੜਾ ਜਾਂ ਕਿਸੇ ਨਾਲ ਕੋਈ ਲੈਣ ਦੇਣ ਦਾ?
ਕੋਈ ਗੱਲਬਾਤ ਨਹੀਂ, ਕਦੇ ਵੀ ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਨਹੀਂ ਆਈ।
ਹਾਂ ਹਾਂ, ਠੀਕ।
ਕਿੰਨੇ ਭੈਣ ਭਾਈ ਸੀ ਜੀ?
ਇਹ ਦੋ ਭੈਣ ਭਾਈ, ਇੱਕ ਭੈਣ ਹੈ, ਇੱਕ ਆਏ ਮੁੰਡਾ ਆਪਸੀ, ਦੋਏ ਭੈਣ ਭਾਈ।
ਇਹਦੇ ਫਾਦਰ ਕੀ ਕੰਮ ਕਰਦੇ ਨੇ?
ਉਹ ਆਪਣੇ ਜੋ ਕੋਲਾਂ ਵਾਲੇ ਟੋਬੇ ਭੂਰੀ ਵਾਲੇ ਸੰਤਾਂ ਦੀ ਕੁਟੀ ਹੈ, ਉਹ ਚ ਸੇਵਾ ਕਰਦੇ।
ਅੱਛਾ, ਯਾਨੀ ਕਿ ਪਰਿਵਾਰ ਜਿਹੜਾ ਹੈਗਾ ਸਾਰਾ ਧਾਰਮਿਕ ਪਰਿਵਾਰ।
ਬਹੁਤ ਸ਼ਰੀਫ ਪਰਿਵਾਰ, ਸਾਰਾ ਧਾਰਮਿਕ ਪਰਿਵਾਰ ਹੈ, ਕੋਈ ਐਸੀ ਗੱਲ ਨਹੀਂ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਨੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਹਾਂ ਵੀ ਜਿਹੜੀ ਇਹ ਮੰਦਭਾਗੀ ਘਟਨਾ ਘਟੀ ਹੈ, ਇਹਦੇ ਵਿੱਚ ਕੋਈ ਵੀ ਦੋਸ਼ੀ ਜਿਹੜਾ ਹੈ ਉਹ ਬਚ ਕੇ ਨਾ ਜਾਵੇ। ਉਹ 'ਤੇ ਜ਼ਰੂਰ ਬਣਦੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਉਹ 'ਤੇ ਹੋਣੀ ਚਾਹੀਦੀ ਹੈ। ਦੋਸ਼ੀਆਂ ਨੂੰ ਫਾਹੇ ਲਾਉਣਾ ਚਾਹੀਦਾ। ਮੈਂ ਤਾਂ ਇੱਥੇ ਤੱਕ ਇਹ ਗੱਲ ਕਹੂੰ ਤਾਂ ਕਿ ਇਹੋ ਜਿਹੀ ਘਿਨਾਉਣੀ ਹਰਕਤ ਮੁੜ ਕੇ ਸਮਾਜ ਦੇ ਵਿੱਚ ਨਾ ਹੋਵੇ।
ਤੁਹਾਨੂੰ ਦਿੱਕਤ ਨਾ ਆਵੇ ਇਕੱਲਿਆਂ ਨੂੰ।
ਆ ਜਾਓ ਜੀ, ਨੋ ਦਿੱਕਤ ਆਪਾਂ ਨੂੰ।
ਕੀ ਨਾਮ ਹੈ ਸਰ?
ਵਿਕਾਸ ਜੈਨ ਹੈ ਜੀ, ਧੂਰੀ ਤੋਂ।
ਵਿੱਚ ਲੈ ਲਈ ਭਾਈ ਸਾਨੂੰ।
ਸਰ, ਕਿੱਥੇ ਗੱਲ ਹੋਈ ਹੈ, ਕੀ ਗੱਲਬਾਤ, ਕਿੰਨੀ ਕੁ ਉਮਰ ਹੈ?
ਸਾਡੇ ਧੂਰੀ ਸ਼ਹਿਰ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਕੱਲ੍ਹ ਘਟੀ ਹੈ। ਇੱਕ ਨੌਜਵਾਨ ਬੱਚੇ ਦੀ ਹੱਤਿਆ, ਨਿਰਮਮ ਹੱਤਿਆ ਹੋਈ ਹੈ। ਉਹਦਾ ਰੋਸ਼ ਸਾਰੇ ਸ਼ਹਿਰ ਦੇ ਵਿੱਚ ਹੈ, ਸਾਰਾ ਸ਼ਹਿਰ ਸਦਮੇ ਦੇ ਵਿੱਚ ਹੈ ਔਰ ਡਰ ਦਾ ਮਾਹੌਲ ਵੀ ਇੱਕ ਬਣਿਆ ਹੋਇਆ, ਕਿਉਂਕਿ ਇੱਦਾਂ ਦਾ ਹਾਦਸਾ ਨਾ ਸਾਡੇ ਇਲਾਕੇ ਦੇ ਵਿੱਚ ਅਸੀਂ ਸੁਣਿਆ, ਸ਼ਹਿਰ ਦੇ ਵਿੱਚ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਅੱਜ ਸਾਰਾ ਸ਼ਹਿਰ ਇਹ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਉਸ ਬੱਚੇ ਨੂੰ ਉਹਦੀ ਆਤਮਾ ਦੀ ਸ਼ਾਂਤੀ ਲਈ ਜਿਹੜੇ ਦੋਸ਼ੀ ਨੇ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਹੋਵੇ, ਤਾਂ ਜੋ ਉਸ ਬੱਚੇ ਨੂੰ ਅਸੀਂ ਸ਼ਰਧਾਂਜਲੀ ਦੇ ਸਕੀਏ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਵਿਅਕਤੀ ਇਹੋ ਜਿਹਾ ਕੰਮ ਕਰਨਾ ਤਾਂ ਬਹੁਤ ਦੂਰ ਦੀ ਗੱਲ, ਕਰਨ ਦੇ ਸੋਚਣ ਲਈ ਵੀ ਉਹਦੀ ਰੂਹ ਕੰਬੇ, ਜੇ ਇਹੋ ਜਿਹਾ ਸੋਚ ਵੀ ਉਹਦੇ ਮਨ 'ਚ ਕਦੇ ਆਵੇ ਤਾਂ ਉਹਦੀ ਰੂਹ ਕੰਬੇ, ਤਾਂ ਦੋਸ਼ੀਆਂ ਨੂੰ ਇਹੋ ਜਿਹੀ ਸਜ਼ਾ ਦੀ ਅਸੀਂ ਮੰਗ ਕਰਦੇ ਹਾਂ।
ਪ੍ਰਧਾਨ ਜੀ, ਕਿੱਥੋਂ, ਕਿਹੜੇ ਮੰਦਰ ਦੀ ਗੱਲ ਹੈ?
ਪਰਿਵਾਰ ਦੇ ਨਾਲ ਸਾਰਾ ਸ਼ਹਿਰ ਡਟ ਕੇ ਖੜ੍ਹਾ। ਧੂਰੀ ਇਹ ਬਗਲਾ ਮੁਖੀ ਮੰਦਿਰ ਹੈ ਜੀ, ਉਸ ਦੀ ਘਟਨਾ ਹੈਗੀ ਹੈ।
ਤੇ ਜਿਸ ਦੀ ਹੱਤਿਆ ਹੋਈ ਹੈ, ਉਹ ਉੱਥੇ ਕੀ ਕੰਮ ਕਰਦੇ ਸੀ?
ਉਹ ਬੱਚਾ 32-33 ਸਾਲ ਦਾ, ਮੰਦਿਰ 'ਚ ਰੂਟੀਨ 'ਚ ਜਾਂਦਾ ਆਉਂਦਾ ਸੀਗਾ, ਉੱਥੇ ਉਹਦੀ ਜੋ ਹੱਤਿਆ, ਉਹ ਤੋਂ ਬਾਕੀ ਇਨਵੈਸਟੀਗੇਸ਼ਨ ਹੈ, ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਵਿੱਚ ਜੋ ਤੱਥ ਨੇ ਸਾਹਮਣੇ ਆਉਣਗੇ। ਉਹਦੇ ਬਾਰੇ ਇੰਨਾ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ ਅਤੇ ਨਾ ਹੀ ਪ੍ਰਸ਼ਾਸਨ ਨੇ ਕੋਈ ਇੰਨਾ ਨੇ ਖੁੱਲ੍ਹ ਕੇ ਦੱਸਿਆ।
ਅੱਜ ਪੋਸਟਮਾਰਟਮ।
ਅੱਜ ਅਸੀਂ ਪੋਸਟਮਾਰਟਮ ਲਈ ਇੱਥੇ ਸਾਰਾ ਸ਼ਹਿਰ ਪਹੁੰਚਿਆ ਹੋਇਆ।
ਉਹਨਾਂ ਨੇ ਦੱਸਿਆ ਵੀ ਹੈ ਵੀ ਕਹਿੰਦਾ ਵੀ ਉੱਥੇ ਸਿਖਲਾਈ ਦਿੰਦਾ ਹੁੰਦਾ ਸੀ।
ਦੇਖੋ, ਇਹ ਜਾਂਚ ਦੇ ਵਿਸ਼ੇ 'ਚ ਆਊਗਾ, ਕਿਉਂਕਿ ਇੰਨੀ ਨੌਲੇਜ ਨਹੀਂ ਹੈਗੀ, ਮੇਰਾ ਉਸ ਮੰਦਿਰ 'ਚ ਜਾਣਾ ਨਾ ਘੱਟ ਸੀ, ਲੇਕਿਨ ਇੰਨਾ ਕੁ ਜ਼ਰੂਰ ਪਤਾ ਵੀ ਜਿਹੜਾ ਇਹ ਕੰਮ ਹੋਇਆ ਉਹ ਇਨਸਾਨੀਅਤ ਦੀ ਹੱਦ ਨੂੰ ਇੱਕ ਪਾਰ ਕਰਨ ਵਾਲੀ ਗੱਲ ਹੈ। ਇਹ ਇਨਸਾਨ ਦਾ ਕੰਮ ਨਹੀਂ ਹੈ, ਇੱਕ ਦਰਿੰਦੇ ਜਾਂ ਆਪਾਂ ਕਹਿ ਦਈਏ ਵੀ ਬਹੁਤ ਹੀ ਸ਼ਾਤਰ ਬੰਦੇ ਦਾ ਇਹ ਕੰਮ ਹੈ ਜਿਹਨੇ ਕੰਮ।